ਹੁਣ ਉਹਨਾਂ ਨੂੰ ਜ਼ਬਰਦਸਤੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਕਿ ਉਹਨਾਂ ਦੇ ਉੱਤੇ ਈਡੀ ਦਾ ਇੱਕ ਦਬਾਅ ਪਾਇਆ ਜਾ ਰਿਹਾ ਸੀਗਾ। ਡਾਕੂਮੈਂਟੇਸ਼ਨਸ ਵੀ ਨਹੀਂ ਉਹਨਾਂ ਨੂੰ ਵਿਖਾਈ ਜਾ ਰਹੀ ਸੀਗੀ ਕਿ ਕਿਸ ਬਿਹਾਫ ਦੇ ਉੱਤੇ ਈਡੀ ਜਿਹੜਾ ਆ ਉਹਨਾਂ ਨੂੰ ਅਰੈਸਟ ਕਰਨਾ ਚਾਹੁੰਦੀ ਹੈ। ਅੱਜ ਕੋਈ ਵੀ ਆਵਾਜ਼ ਚੁੱਕਦਾ ਹੈ ਗਵਰਨਮੈਂਟ ਦੇ ਖਿਲਾਫ ਤੇ ਉਹਨਾਂ ਦੇ ਘਰ ਈਡੀ ਪਹੁੰਚ ਜਾਂਦੀ ਹੈ। ਅਗਲੀ ਵਾਰ 24 ਦੇ ਵਿੱਚ BJP ਨਹੀਂ ਆਉਣੀ ਚਾਹੀਦੀ। ਜੇ BJP ਆਉਂਦੀ ਹੈ ਤੇ ਉਹ ਡਿਕਟੇਟਰਸ਼ਿਪ ਵਾਲਾ ਕੰਮ ਕਰੂਗੀ। ਕਈ ਜਿਹੜੇ ਲੀਡਰ ਨੇ ਇੰਡੀਆ ਦੇ ਵਿੱਚ, ਜਿਹੜੇ ਇਸ ਟਾਈਮ ਆਪੋਜੀਸ਼ਨ ਦੇ ਵਿੱਚ ਨੇ, ਜਿਹੜੇ ਕਿ ਇਹ ਸਾਰੀ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ, ਈਡੀ ਨੇ ਉਹਨਾਂ ਲੋਕਾਂ ਨੂੰ ਵੀ ਘੇਰਿਆ ਹੋਇਆ ਹੈ ਜਿਹੜੇ ਵੀ ਉਹਨਾਂ ਦੇ ਅਗੇਂਸਟ ਬੋਲਦੇ ਨੇ, ਭਾਵੇਂ ਉਹ ਕੋਈ ਕਲਾਕਾਰ ਹੋਣ, ਭਾਵੇਂ ਸਿੰਗਰ ਹੋਣ, ਭਾਵੇਂ ਕੋਈ ਪੋਲੀਟੀਸ਼ੀਅਨ ਹੋਵੇ। ਮੈਂ ਇਸ ਗੱਲ ਦੇ ਖਿਲਾਫ ਹਾਂ ਵੀ ਜਿਹੜਾ ਵੀ ਇਨਸਾਨ ਧਰਮ ਨੂੰ ਢਾਲ ਬਣਾ ਕੇ ਜਿਹੜਾ ਪੋਲਿਟਿਕਸ ਕਰੇ।
ਦਿੱਲੀ ਦੇ ਮੁੱਖ ਮੰਤਰੀ Arvind Kejriwal ਹੋਰਾਂ ਦੀ ਗ੍ਰਿਫਤਾਰੀ ਹੁੰਦੀ ਹੈ, ਈਡੀ ਗ੍ਰਿਫਤਾਰ ਕਰਦੀ ਹੈ। ਲੋਕ ਅਤੇ ਉਹਨਾਂ ਦੇ ਪਾਰਟੀ ਦੇ ਵਰਕਰ ਇਹ ਕਹਿ ਰਹੇ ਨੇ ਕਿ ਲੋਕਤੰਤਰ ਦਾ ਘਾਣ ਹੋ ਚੁੱਕਿਆ ਹੈ ਦੇਸ਼ ਦੇ ਵਿੱਚ, ਜਿਸ ਤਰੀਕੇ ਦੇ ਨਾਲ ਦੁਰਉਪਯੋਗ ਕੀਤਾ ਜਾ ਰਿਹਾ ਅਜਿਹੀਆਂ ਏਜੰਸੀਆਂ ਦਾ। ਪਰ ਇਸ ਦੇ ਉੱਤੇ ਗੱਲਬਾਤ ਕਰਾਂਗੇ, ਜਿਸ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਹੋ ਰਹੇ ਨੇ, ਉੱਥੇ ਹੀ ਕਈ ਅਦਾਕਾਰ ਨੇ ਉਹ ਇਸ ਦੇ ਹੱਕ ਦੇ ਵਿੱਚ ਬੋਲ ਰਹੇ ਨੇ ਕਿ ਜੋ ਲੋਕਤੰਤਰ ਹੈ ਉਸ ਦਾ ਘਾਣ ਨਾ ਕੀਤਾ ਜਾਵੇ। ਸਾਨੂੰ ਲੋੜ ਹੈ ਪਾਰਟੀ ਨੂੰ ਬਚਾਉਣ ਦੀ ਨਹੀਂ, ਲੋਕਤੰਤਰ ਨੂੰ ਬਚਾਉਣਾ ਹੈ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਮੈਡਮ ਸੋਨੀਆ ਮਾਨ ਨੇ। ਮੈਮ, ਪਹਿਲਾਂ ਤਾਂ ਕਿਵੇਂ ਦੇਖਦੇ ਹੋ Arvind Kejriwal ਹੋਰਾਂ ਦੀ ਗ੍ਰਿਫਤਾਰੀ ਹੋਈ ਹੈ, ਲੋਕ ਸਾਰੇ ਕਹਿ ਰਹੇ ਨੇ ਕਿ ਲੋਕਤੰਤਰ ਦਾ ਘਾਣ ਹੋ ਗਿਆ, ਦੁਰਉਪਯੋਗ ਕੀਤਾ ਜਾ ਰਿਹਾ ਏਜੰਸੀਆਂ ਦਾ, ਤੁਸੀਂ ਸਾਰੀ ਚੀਜ਼ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਬਹੁਤ ਹੀ ਗਲਤ ਹੋਇਆ ਆ। ਪਿਛਲੇ ਦਿਨੀ ਆਪਾਂ ਕੰਟੀਨਿਊਸਲੀ ਪਿਛਲੇ ਦਿਨਾਂ ਤੋਂ ਦੇਖ ਰਹੇ ਸੀਗੇ ਕਿ ਉਹਨਾਂ ਦੇ ਉੱਤੇ ਈਡੀ ਦਾ ਇੱਕ ਦਬਾਅ ਪਾਇਆ ਜਾ ਰਿਹਾ ਸੀਗਾ ਔਰ ਡਾਕੂਮੈਂਟੇਸ਼ਨਸ ਵੀ ਨਹੀਂ ਉਹਨਾਂ ਨੂੰ ਵਿਖਾਈ ਜਾ ਰਹੀ ਸੀਗੀ ਕਿ ਕਿਸ ਬਿਹਾਫ ਦੇ ਉੱਤੇ ਈਡੀ ਜਿਹੜਾ ਆ ਉਹਨਾਂ ਨੂੰ ਅਰੈਸਟ ਕਰਨਾ ਚਾਹੁੰਦੀ ਹੈ ਔਰ ਇਨਫੈਕਟ ਕੋਰਟ ਦੇ ਵਿੱਚ ਵੀ ਕੁਛ ਉਹ ਸਾਬਤ ਨਹੀਂ ਕਰ ਸਕੇ ਸੀਗੇ। ਇਹ ਹੁਣ ਉਹਨਾਂ ਨੂੰ ਜ਼ਬਰਦਸਤੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ, ਹਨਾ, ਜਿਵੇਂ ਕਿ ਇੱਕ ਸਰਕਾਰ ਹੋਵੇ ਔਰ ਡਿਕਟੇਟਰਸ਼ਿਪ ਵਾਂਗੂ ਬਿਹੇਵ ਕਰੇ। ਲੋਕਤੰਤਰ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਹੁੰਦਾ। ਸੋ ਬੇਸਿਕਲੀ ਮੈਂ ਪੰਜਾਬ ਕੀ ਇੰਡੀਆ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗੀ, ਵੇਖੋ ਮੈਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦੀ, ਬਟ ਮੈਂ ਇੱਕ ਕਿਸਾਨ ਦੀ ਧੀ ਹੋਣ ਦੇ ਨਾਤੇ ਇੱਕ ਗੱਲ ਰੱਖੂੰਗੀ ਕਿ ਇਸ ਦੇਸ਼ ਦੀ ਬੇਟੀ ਹੋਣ ਦੇ ਨਾਤੇ, ਕਿਉਂਕਿ ਅਸੀਂ ਦੇਸ਼ ਦੇ ਵਿੱਚ ਤਰੱਕੀ ਚਾਹੁੰਦੇ ਹਾਂ ਔਰ ਲੋਕਤੰਤਰ ਨੂੰ ਜ਼ਿੰਦਾ ਰੱਖਣਾ ਚਾਹੁੰਦੇ ਹਾਂ, ਤੇ ਜਦੋਂ ਅਸੀਂ ਲੋਕਤੰਤਰ ਨੂੰ ਜ਼ਿੰਦਾ ਰੱਖਣਾ ਚਾਹੁੰਦੇ ਹਾਂ ਨਾ, ਉਦੋਂ ਆਪਾਂ ਨੂੰ ਪਾਰਟੀਆਂ ਦੇ ਸਕੇ ਨਹੀਂ ਹੋਣਾ ਚਾਹੀਦਾ, ਲੋਕਤੰਤਰ ਦੇ ਸਕੇ ਹੋਣਾ ਚਾਹੀਦਾ ਹੈ। ਪਿਛਲੇ 10 ਸਾਲਾਂ ਤੋਂ ਕੰਟੀਨਿਊਸਲੀ BJP government ਸਾਡੇ ਦੇਸ਼ ਦੇ ਵਿੱਚ ਰਾਜ ਕਰ ਰਹੀ ਹੈ।
ਔਰ ਮੈਨੂੰ ਲੱਗਦਾ ਹੈ ਵੀ ਹੁਣ ਅਗਲੀ ਵਾਰ 24 ਦੇ ਵਿੱਚ BJP ਨਹੀਂ ਆਉਣੀ ਚਾਹੀਦੀ। ਜੇ BJP ਆਉਂਦੀ ਹੈ ਤੇ ਉਹ ਡਿਕਟੇਟਰਸ਼ਿਪ ਵਾਲਾ ਕੰਮ ਕਰੂਗੀ, ਜਿਹੜਾ ਕਿ ਦੂਜੀਆਂ ਕੰਟਰੀਜ਼ ਦੇ ਵਿੱਚ ਅਸੀਂ ਦੇਖਿਆ ਹੀ ਹੈ ਕਿ ਜਿੱਥੇ ਜਿੱਥੇ ਡਿਕਟੇਟਰ ਰਹੇ ਨੇ, ਉਹਨਾਂ ਨੇ ਕਿਵੇਂ ਕਿਵੇਂ ਕੀ ਕੀ ਹਾਲ ਕੀਤਾ ਹੈ ਦੇਸ਼ ਦਾ, ਲੋਕਤੰਤਰ ਖਤਮ ਕਰਕੇ। ਦੇਖੋ, ਅੱਜ ਕੋਈ ਵੀ ਆਵਾਜ਼ ਚੁੱਕਦਾ ਹੈ ਗਵਰਨਮੈਂਟ ਦੇ ਖਿਲਾਫ ਤੇ ਉਹਨਾਂ ਦੇ ਘਰ ED ਪਹੁੰਚ ਜਾਂਦੀ ਹੈ। ਤੁਸੀਂ ਦੇਖੋ, ਕਿਸਾਨਾਂ ਨੂੰ ਬਾਰਡਰਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਬੰਬ ਸੁੱਟੇ ਜਾ ਰਹੇ ਨੇ। ਇਹ ਇਸ ਤਰੀਕੇ ਦੇ ਨਾਲ ਕਦੇ ਵੀ ਕਿਸੇ ਗਵਰਨਮੈਂਟ ਦੇ ਵਿੱਚ ਨਹੀਂ ਹੋਇਆ ਸੀਗਾ। ਜਿਹੜਾ ਕੋਈ ਇਨਸਾਨ ਇਹ ਸੋਚਦਾ ਹੈ ਕਿ ਇਹੋ ਜਿਹੀ ਕੋਈ, ਮਤਲਬ ਜਿਹੜੀ ਇਹ ਗਵਰਨਮੈਂਟ ਹੈ ਨਾ, ਉਹ ਗਵਰਨਮੈਂਟ ਦੇ ਵਿੱਚ ਜਾਤੀਵਾਦ ਦੇ ਲੋਕਾਂ ਨੂੰ ਵੰਡ ਕੇ ਔਰ ਧਰਮਵਾਦ ਦੇ ਦੰਗੇ ਫਸਾਦ ਕਰਾਉਣੇ ਔਰ ਧਰਮ ਨੂੰ ਮਹੱਤਵਤਾ ਦੇ ਕੇ, ਆਪਾਂ ਨਹੀਂ ਕਹਿੰਦੇ ਵੀ ਸਾਰੇ ਧਰਮ ਇਸ ਦੇਸ਼ ਦੇ ਵਿੱਚ ਰਿਸਪੈਕਟਫੁਲ ਨੇ, ਬਟ ਹੁਣ ਪਿੱਛੇ ਰਾਮ ਮੰਦਰ ਜੀ ਦੀ ਗੱਲ ਕੀਤੀ ਜਾਵੇ, ਰਾਮ ਮੰਦਰ ਨੂੰ, ਮੈਂ ਖੁਦ ਰਾਮ ਭਗਤ ਹਾਂ, ਸ਼ਿਵ ਭਗਤ ਹਾਂ। ਸਾਡੀ ਗੁਰਬਾਣੀ ਦੇ ਵਿੱਚ ਰਾਮ ਜੀ ਦਾ ਜ਼ਿਕਰ ਹੋਇਆ, ਸ਼ਿਵ ਦਾ ਜ਼ਿਕਰ ਹੋਇਆ ਆ, ਕ੍ਰਿਸ਼ਨ ਜੀ ਦਾ ਜ਼ਿਕਰ ਹੋਇਆ ਆ, ਰਾਈਟ? ਤੇ ਮੈਂ ਇਸ ਗੱਲ ਦੇ ਖਿਲਾਫ ਹਾਂ ਵੀ ਜਿਹੜਾ ਵੀ ਇਨਸਾਨ ਧਰਮ ਨੂੰ ਢਾਲ ਬਣਾ ਕੇ ਜਿਹੜਾ ਪੋਲਿਟਿਕਸ ਕਰੇ, ਠੀਕ ਹੈ। ਇਸ ਚੀਜ਼ ਨੂੰ ਲੈ ਕੇ ਤੇ ਜਿਹੜੇ ਜਿੰਨੇ ਵੀ ਸ਼ੰਕਰਾਚਾਰਿਆ ਵੀ ਸੀਗੇ, ਉਹ ਵੀ ਸਾਰੇ ਨਾਰਾਜ਼ ਸੀਗੇ ਔਰ ਜਿੰਨੇ ਵੀ ਸਨਾਤਨ ਧਰਮ ਨੂੰ ਦਿਲੋਂ ਮੰਨਦੇ ਨੇ, ਉਹ ਸਾਰੇ ਦੇ ਸਾਰੇ ਇਸ ਟਾਈਮ ਦੇ ਉੱਤੇ ਉਹ ਸਾਡੇ Prime Minister ਦੇ ਅਗੇਂਸਟ ਨੇ, ਕਿਉਂਕਿ ਉਹਨਾਂ ਨੇ ਉਹ ਮਰਿਆਦਾ ਜਿਹੜੀ ਹੈ ਉਹ ਨਹੀਂ ਰੱਖੀ, ਠੀਕ ਹੈ। ਉਹ ਗੱਲਾਂ ਤੇ ਵੱਖ ਹੋਈਆਂ, ਪਰ ਇਸ ਤੋਂ ਇਲਾਵਾ ਮੈਨੂੰ ਇਹ ਲੱਗਦਾ ਹੈ ਵੀ ਲੋਕਤੰਤਰ ਦੇ ਵਿੱਚ ਜੇ ਆਪਾਂ ਲੋਕਤੰਤਰ ਬਰਕਰਾਰ ਰੱਖਣਾ ਚਾਹੁੰਦੇ ਹਾਂ ਤੇ ਆਪਾਂ ਨੂੰ ਹਰ ਇੱਕ ਟਰਮ ਦੇ ਵਿੱਚ ਗਵਰਨਮੈਂਟ ਬਦਲਣੀ ਚਾਹੀਦੀ ਹੈ, ਤਾਂ ਕਿ ਗਵਰਨਮੈਂਟ ਨੂੰ ਇਹ ਲੱਗੇ ਵੀ ਹਾਂ, ਜੇ ਅਸੀਂ ਕੰਮ ਨਹੀਂ ਕੀਤੇ ਤੇ ਆਪਾਂ ਨੂੰ ਨਵੀਂ ਗਵਰਨਮੈਂਟ ਲੈ ਕੇ ਆਉਣੀ ਚਾਹੀਦੀ ਹੈ। ਇਸ ਟਾਈਮ ਤੇ ਮੇਰੀ ਖਾਸ ਕਰਕੇ ਰਿਕੁਐਸਟ ਹੈ BJP ਦੇ ਜਿੰਨੇ ਵੀ ਸਪੋਰਟਰਸ ਨੇ, BJP party 'ਚ ਜਿੰਨੇ ਵੀ ਨੇ, ਵੇਖੋ, ਮੈਂ BJP ਨੂੰ ਹੇਟ ਨਹੀਂ ਕਰਦੀ ਸੀਗੀ ਕਦੀ ਵੀ। ਮੈਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੇਖੀ ਹੈ, ਬਹੁਤ ਵਧੀਆ ਹੈ, ਸਾਰੇ ਲੋਕੀ ਅਟਲ ਬਿਹਾਰੀ ਵਾਜਪਾਈ ਦੀ ਰਿਸਪੈਕਟ ਕਰਦੇ ਨੇ। BJP ਕਿਸੇ ਟਾਈਮ ਤੇ ਉਹੋ ਜਿਹੀ ਵੀ BJP ਹੁੰਦੀ ਸੀਗੀ ਜਦੋਂ ਅਸੀਂ ਲੋਕੀ ਰਿਸਪੈਕਟ ਕਰਦੇ ਸੀਗੇ ਅਟਲ ਜੀ ਦੀ, ਜਦੋਂ ਉਹਨਾਂ ਦੇ ਰਾਜ ਦੇ ਵਿੱਚ ਕਦੀ ਕਿਸਾਨਾਂ ਦੇ ਉੱਤੇ ਗੋਲੀਆਂ ਨਹੀਂ ਚੱਲੀਆਂ ਸੀਗੀਆਂ, ਨਾ ਬੰਬ ਚੱਲੇ ਸੀਗੇ, ਨਾ ਇਸ ਤਰੀਕੇ ਦੇ ਨਾਲ ਧੱਕਾ ਕੀਤਾ ਗਿਆ ਸੀਗਾ ਕਿਸੇ ਦੇ ਨਾਲ। ਬਟ ਹੁਣ ਅਸੀਂ ਦੇਖ ਰਹੇ ਹਾਂ, ਉਹ ਬਿਲਕੁਲ ਉਲਟ ਹੈ, ਰਾਈਟ?
ਲੋਕ ਬਿਲਕੁਲ ਇਸ ਦਾ ਵਿਰੋਧ ਕਰ ਰਹੇ ਨੇ, ਜਿਵੇਂ ਤੁਸੀਂ ਵੀ ਕਹਿ ਰਹੇ ਹੋ ਕਿ ਇਹ ਚੀਜ਼ਾਂ ਪਹਿਲੇ ਨਹੀਂ ਹੋਈਆਂ, ਪਰ ਕਿਤੇ ਨਾ ਕਿਤੇ BJP ਸਰਕਾਰ, ਉਹਨਾਂ ਦੇ ਲੀਡਰ ਵੱਡੇ ਇਹ ਕਹਿ ਰਹੇ ਨੇ ਕਿ ਅਗਰ ਜੇ ਕਰਪਟ ਨੇ ਲੀਡਰ, ਇਹਨਾਂ ਨੇ ਕੋਈ ਕਰਪਸ਼ਨ ਕੀਤੀ ਹੈ, ਲਿਕਰ ਸਕੀਮ ਦੀ ਜਿਹੜੇ ਕਰੋੜਾਂ ਰੁਪਈਆ ਕਹਿੰਦੇ ਖਾ ਗਏ ਨੇ, ਡਕਾਰ ਮਾਰ ਗਏ ਨੇ, ਕਹਿੰਦੇ ਇਸੇ ਕਰਕੇ ਹੋ ਰਿਹਾ, ਜੇ ਇਹਨਾਂ ਨੇ ਕੀਤਾ ਤਾਂ ਹੀ ਹੈ। ਕਹਿੰਦੇ ਅਸੀਂ ਸੰਮਨ ED ਨੇ ਬਹੁਤ ਭੇਜੇ, 8 ਦੇ 9 ਦੇ ਨੇੜੇ ਤੇੜੇ ਸੰਮਨ ਭੇਜੇ ਨੇ, ਕਹਿੰਦੇ ਇੱਕ ਵਾਰੀ ਵੀ ਪੇਸ਼ ਨਹੀਂ ਹੋਏ ਕਹਿੰਦੇ।
ਵੇਖੋ ਜੀ, ਜਦੋਂ ਉਹਨਾਂ ਨੂੰ ਉਹ ਪੇਪਰ ਵਰਕ ਹੀ ਨਹੀਂ ਸ਼ੋਅ ਕੀਤਾ ਹੋਊਗਾ ਵੀ ਕਿਸ ਰਿਗਾਰਡਿੰਗ ਉਹਨਾਂ ਨੂੰ ਸਮਨ ਭੇਜਿਆ, ਇਹ ਤੇ ਗੱਲਾਂ ਹੁਣ ਕੀਤੀਆਂ ਜਾ ਰਹੀਆਂ ਨੇ ਨਾ। ਉਹਨਾਂ ਨੂੰ ਜਦੋਂ ਸ਼ੋਅ ਹੀ ਨਹੀਂ ਕੀਤਾ, ਕਿੰਨੀ ਵਾਰੀ ਉਹਨਾਂ ਦੀ ਆਪਾਂ ਇੰਟਰਵਿਊ ਸੁਣੀਆਂ ਆ, ਹਨਾ, ਔਰ ਕਿੰਨੀ ਵਾਰੀ ਕੋਰਟ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਜਦੋਂ ਤੁਸੀਂ ਉਹਨਾਂ ਨੂੰ ਇੱਜ਼ਤ ਦੇ ਨਾਲ ਬਰੀ ਕਰ ਦਿੱਤਾ, ਵੀ ਜਦੋਂ ਤੁਸੀਂ ਇਹ ਤੇ ਹੁਣ ਧੱਕਾ ਕਰ ਰਹੇ ਨੇ ਇਸ ਚੀਜ਼ ਨੂੰ ਲੈ ਕੇ। ਇਹ it's not about only Arvind Kejriwal ji, ਇਹ ਕਈ ਜਿਹੜੇ ਲੀਡਰ ਨੇ ਇੰਡੀਆ ਦੇ ਵਿੱਚ, ਜਿਹੜੇ ਇਸ ਟਾਈਮ ਆਪੋਜੀਸ਼ਨ ਦੇ ਵਿੱਚ ਨੇ, ਜਿਹੜੇ ਕਿ ਇਹ ਸਾਰੀ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਈਡੀ ਨੇ ਉਹਨਾਂ ਲੋਕਾਂ ਨੂੰ ਵੀ ਘੇਰਿਆ ਹੋਇਆ ਹੈ ਜਿਹੜੇ ਵੀ ਉਹਨਾਂ ਦੇ ਅਗੇਂਸਟ ਬੋਲਦੇ ਨੇ, ਭਾਵੇਂ ਉਹ ਕੋਈ ਕਲਾਕਾਰ ਹੋਣ, ਭਾਵੇਂ ਸਿੰਗਰ ਹੋਣ, ਭਾਵੇਂ ਕੋਈ ਪੋਲੀਟੀਸ਼ੀਅਨ ਹੋਵੇ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇਸ ਟਾਈਮ ਦੇ ਉੱਤੇ ਆਪਾਂ ਨੂੰ ਆਪਣੇ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ 24 'ਚ BJP ਨਹੀਂ ਲੈ ਕੇ ਆਉਣੀ ਚਾਹੀਦੀ। ਉਸ ਤੋਂ ਬਾਅਦ ਭਾਵੇਂ ਫਿਰ ਲੈ ਆਇਓ, ਬਟ ਇੱਕ ਵਾਰੀ ਜਿਹੜੀ ਗਵਰਨਮੈਂਟ ਨਾ ਹਮੇਸ਼ਾ ਚੇਂਜ ਹੁੰਦੀ ਰਹਿਣੀ ਚਾਹੀਦੀ ਹੈ। ਸੋ ਕਿ ਗਵਰਨਮੈਂਟ ਨੂੰ ਇਹ ਲੱਗਦਾ ਰਹਿਣਾ ਚਾਹੀਦਾ ਕਿੱਥੇ ਅੱਜ ਦੀ ਕੰਮ ਦੀ ਕਮੀ ਰਹਿ ਗਈ ਹੈ। ਕਹਿੰਦੇ ਨਾ ਵੀ ਇੱਕ MLA ਨੂੰ ਦੁਬਾਰਾ ਦੁਬਾਰਾ ਜਿਤਾਉਂਦੇ ਰਹੋਗੇ ਤੇ ਉਹ ਵੀ ਡਿਕਟੇਟਰ ਬਣ ਕੇ ਬਹਿ ਜਾਊਗਾ ਤੁਹਾਡੇ ਇਲਾਕੇ ਦੇ ਵਿੱਚ, ਉਹਨੂੰ ਲੱਗੂਗਾ ਵੀ ਹਾਂ, ਮੈਂ ਜੋ ਮਰਜ਼ੀ ਕਰ ਸਕਦਾ। ਇਸ ਕਰਕੇ ਜਿਵੇਂ ਲੋਕਾਂ ਨੇ ਇਸ ਵਾਰੀ ਪੰਜਾਬ ਦੇ ਵਿੱਚ ਬਦਲਾਵ ਲੈ ਕੇ ਆਂਦਾ ਸੀਗਾ, ਉਵੇਂ ਦੇਸ਼ ਦੇ ਵਿੱਚ ਬਦਲਾਵ ਲੈ ਕੇ ਆਉਣ, ਰਾਈਟ?
ਕਈ ਕਈ ਪੰਜਾਬ ਦੇ ਵਿੱਚ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ ਹੁਣ ਆਇਆ ਪਾਠ ਊਂਠ ਪਹਾੜ ਕੇ ਨੀਚੇ, ਇਸ ਤਰ੍ਹਾਂ ਦੇ ਕੇਜਰੀਵਾਲ ਸਾਹਿਬ ਲਈ ਵਰਤੇ ਜਾ ਰਹੇ ਨੇ ਲਫ਼ਜ਼। ਸੁਖਪਾਲ ਸਿੰਘ ਖਹਿਰਾ ਵੀ ਕਹਿ ਰਹੇ ਨੇ ਕਿ ਹੁਣ ਪਤਾ ਲੱਗਿਆ, ਪਹਿਲਾਂ ਤਾਂ ਬੜਾ ਕਹਿੰਦੇ ਸੀ, ਕਹਿੰਦੇ ਕਿ ਅਸੀਂ ਬੜਾ ਵੱਡਾ ਮਗਰਮੱਛ ਫੜ ਲਿਆ, ਕਹਿੰਦੇ ਜਦੋਂ ਖਹਿਰਾ ਸਾਹਿਬ ਦੀ ਗ੍ਰਿਫਤਾਰੀ ਹੋਈ ਸੀਗੀ, ਕਹਿੰਦੇ ਹੁਣ ਇਹ ਸਾਰੀਆਂ ਚੀਜ਼ਾਂ ਦਾ ਪਤਾ ਲੱਗਿਆ।
ਵੇਖੋ, ਮੇਰੀ ਗੱਲ ਸੁਣੋ, ਇਹ ਇਹਨਾਂ ਦੀ ਆਪੋਜੀਸ਼ਨ ਦੀ ਜਿਹੜੀ ਪਾਰਟੀ ਦੀਆਂ ਗੱਲਾਂ ਹੁੰਦੀਆਂ ਨੇ ਨਾ, ਇੱਕ ਦੂਜੇ ਦੇ ਬਾਰੇ ਗੱਲਾਂ ਕਰਨੀਆਂ, ਇਹ ਜ਼ਿਆਦੀਆਂ ਗੱਲਾਂ ਸਾਰੇ ਜਾਣੇ ਕਰਦੇ ਨੇ। ਮਤਲਬ ਕੰਮ ਦੀ ਗੱਲ ਤਾਂ ਕੋਈ ਮੈਂ ਅੱਜ ਤੱਕ ਵੇਖੀ ਨਹੀਂ ਆ। ਬਹੁਤ ਘੱਟ ਲੋਕੀ ਨੇ ਜਿਹੜੇ ਕਿ ਪੋਲੀਟਿਕਸ ਨੂੰ ਪੋਲੀਟਿਕਸ ਸਮਝਦੇ ਨੇ। ਪੋਲੀਟਿਕਸ 'ਚ ਬੰਦਾ ਆਉਂਦਾ ਲੋਕਾਂ ਦੇ ਕੰਮ ਕਰਾਉਣ ਵਾਸਤੇ, ਉਹਨਾਂ ਦੀਆਂ ਗੱਲਾਂ ਨੂੰ ਡਿਸਕਸ ਕਰਨ ਵਾਸਤੇ। ਅਸੀਂ ਦੇਖਦੇ ਹੀ ਹਾਂ ਵਿਧਾਨ ਸਭਾ ਦੇ ਵਿੱਚ ਕੀ ਹੋ ਰਿਹਾ ਹੁੰਦਾ ਹੈ, ਇੱਕ ਦੂਜੇ ਦੇ ਪਰਿਵਾਰ ਨੂੰ ਭੰਡਦੇ ਨੇ, ਇੱਕ ਦੂਜੇ ਦੇ ਕਿਰਦਾਰਾਂ ਨੂੰ ਭੰਡਦੇ ਨੇ। ਇਹ ਪੋਲੀਟਿਕਸ ਅੱਜ ਤੱਕ ਅਸੀਂ ਨਹੀਂ ਦੇਖੀ ਸੀਗੀ ਜਿਹੜੀ ਪੋਲੀਟਿਕਸ ਅੱਜ ਸਾਨੂੰ ਵੇਖਣ ਲਈ ਮਿਲ ਰਹੀ ਹੈ। ਮਤਲਬ ਅਸੀਂ ਆਪਣੇ ਬੱਚਿਆਂ ਨੂੰ ਜਾਂ ਆਪਣੀ ਜਨਰੇਸ਼ਨ ਨੂੰ ਕੀ ਦਿਖਾਵਾਂਗੇ ਕਿ ਇਹ ਸਾਡੇ ਪੋਲੀਟੀਸ਼ਨ ਨੇ ਜਿਹੜੇ ਕਿ ਦੂਜੇ ਦੀ ਕਿਰਦਾਰ ਦੇ ਉੱਤੇ ਉਂਗਲਾਂ ਚੁੱਕ ਰਹੇ ਨੇ, ਮਤਲਬ ਫੈਮਿਲੀ ਤੱਕ ਜਾ ਰਹੇ ਨੇ। ਤੁਸੀਂ ਵਿਧਾਨ ਸਭਾ ਜਾਂਦੇ ਹੋ ਜਾਂ ਲੋਕ ਸਭਾ ਜਾਂਦੇ ਹੋ, ਤੁਹਾਡਾ ਮਤਲਬ ਆਉਂਦਾ ਦੇਸ਼ ਦੀ ਜਨਤਾ ਨੇ ਤੁਹਾਨੂੰ ਉੱਥੇ ਜਿਤਾ ਕੇ ਭੇਜਿਆ, ਤੁਸੀਂ ਦੇਸ਼ ਦੀ ਡਿਵੈਲਪਮੈਂਟ ਬਾਰੇ ਸੋਚੋ, ਤੁਸੀਂ ਇਲਿਟਰੇਸੀ ਬਾਰੇ ਸੋਚੋ, ਤੁਸੀਂ ਹਰ ਇੱਕ ਸੈਕਟਰ ਦੀ ਗੱਲ ਕਰੋ ਕਿ ਜਿੱਥੇ ਜਿੱਥੇ ਡਿਵੈਲਪਮੈਂਟ ਹੋਣ ਵਾਲੀ ਹੈ। ਲੋਕੀ ਇਸ ਕਰਕੇ ਇਹਨਾਂ ਨੂੰ ਭੇਜਦੇ ਆ, ਨਾ ਕਿ ਇੱਕ ਦੂਜੇ ਦੇ ਉੱਤੇ ਉਂਗਲਾਂ ਚੁੱਕਣ ਵਾਸਤੇ। ਔਰ ਇਹ ਆਪੋਜੀਸ਼ਨ ਦਾ ਕੰਮ ਹੈ। ਵੇਖੋ, ਮੈਂ ਤੇ ਕਿਸੇ ਪਾਰਟੀ ਤੋਂ ਹੈ ਨਹੀਂ, ਇਸ ਕਰਕੇ ਮੈਂ ਇੱਕ ਇੰਡੀਪੈਂਡੈਂਟਲੀ ਮੇਰੇ ਵਿਚਾਰ ਨੇ ਜੋ ਸਾਰਿਆਂ ਵਾਸਤੇ ਉਹ ਨੇ ਔਰ ਮੈਂ ਉਹ ਰੱਖੂੰਗੀ।
ਮੈਮ, ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਤੁਹਾਡੇ ਤੇ ਵੀ ਸਵਾਲ ਆ ਸਕਦੇ ਨੇ, ਤੁਹਾਨੂੰ ਵੀ ਕਹਿ ਸਕਦੇ ਨੇ ਕਿ ਕੀ ਲੱਗਦਾ ਤੁਹਾਡੀ ਤਿਆਰੀ ਹੋ ਸਕਦੀ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਨੇੜਤਾ ਹੋ ਸਕਦੀ ਹੈ, ਇਸ ਕਰਕੇ ਤੁਸੀਂ ਪਹਿਲ ਤੇ ਇਹ ਦੱਸਣਾ ਚਾਹੁੰਦੇ ਹੋ, ਉਹਨਾਂ ਦੇ ਪੱਖ ਦੇ ਵਿੱਚ ਆਵਾਜ਼ ਚੁੱਕਣਾ ਚਾਹੁੰਦੇ ਹੋ, ਜਾਂ ਫਿਰ ਅਸਲ ਦੇ ਵਿੱਚ ਜੋ ਲੋਕਤੰਤਰ ਦਾ ਘਾਣ ਹੋ ਰਿਹਾ ਉਸ ਦੇ ਲਈ ਆਵਾਜ਼ ਚੁੱਕ ਰਹੇ?
ਵੇਖੋ, ਮੈਂ ਤੁਹਾਡੇ ਸਾਹਮਣੇ ਅਟਲ ਬਿਹਾਰੀ ਵਾਜਪਾਈ ਜੀ ਦੀ ਵੀ ਐਗਜ਼ਾਮਪਲ ਦਿੱਤੀ ਹੈ, ਠੀਕ ਹੈ, ਔਰ ਇਹਦਾ ਮਤਲਬ ਫਿਰ ਮੈਂ BJP join ਕਰ ਰਹੀ ਹਾਂ, ਰਾਈਟ? ਇਹ ਤੇ ਗੱਲਾਂ ਨੇ। ਵੇਖੋ, ਸਾਰੇ ਪਾਰਟੀਆਂ 'ਚ ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਸਾਰੇ ਬੁਰੇ ਨਹੀਂ ਹੁੰਦੇ। ਪੰਜੇ ਉਂਗਲਾਂ ਇੱਕ ਬਰਾਬਰ ਕਦੀ ਨਹੀਂ ਹੋਈਆਂ। ਉਹ ਆਪਣੀ ਸੁਸਾਇਟੀ ਦੇ ਵਿੱਚ ਵੀ ਐਵੇਂ ਹੀ ਹੈ। ਜਿਹੜਾ ਇਨਸਾਨ ਚੰਗਾ ਹੈ, ਉਹਨੂੰ ਅਸੀਂ ਚੰਗਾ ਕਵਾਂਗੇ, ਜਿਹੜਾ ਬੁਰਾ ਹੈ, ਉਹਨੂੰ ਬੁਰਾ ਕਵਾਂਗੇ। ਸੋ ਇਹ ਇੱਕ ਮੇਰੀ ਇੰਡੀਪੈਂਡੈਂਟ ਸੋਚ ਹੈ, ਕਿਉਂਕਿ ਮੈਂ ਇਹ ਸਾਰਾ ਕੁਝ ਦੇਖਿਆ ਹੈ, ਆਪਣੇ ਤੇ ਹੰਡਾਇਆ ਹੈ। ਦੇਖੋ, ਮੈਂ ਬਾਰਡਰ ਤੇ ਰਹੀ ਹਾਂ। ਅਸੀਂ ਬਾਰਡਰ ਦੇ ਉੱਤੇ ਕਿਵੇਂ ਸਾਡੇ ਭਰਾ ਨੂੰ ਗੋਲੀ ਮਾਰ ਦਿੱਤੀ ਗਈ ਹੈ, ਗੋਲੀਆਂ ਮਾਰੀਆਂ ਗਈਆਂ, ਬੰਬ ਸੁੱਟੇ ਗਏ, ਐਕਸਪਾਇਰ ਚੀਜ਼ਾਂ ਸੁੱਟ ਰਹੇ ਨੇ। It's a violation of human rights, human rights ਦਾ ਘਾਣ ਕੀਤਾ ਜਾ ਰਿਹਾ ਹੈ, ਠੀਕ ਹੈ। ਔਰ ਜਿਹੜੀ ਗਵਰਨਮੈਂਟ ਕਰ ਰਹੀ ਹੈ, ਵੇਖੋ, ਅੱਜ ਤੋਂ ਪਹਿਲੋਂ ਇਹ ਸਾਰੀਆਂ ਚੀਜ਼ਾਂ ਨਹੀਂ ਹੋਈਆਂ ਸੀਗੀਆਂ ਕਿਸੇ ਗਵਰਨਮੈਂਟ ਦੇ ਵਿੱਚ ਇਸ ਤਰੀਕੇ ਦੇ ਨਾਲ, ਇੰਨੇ ਲੈਵਲ ਦੇ ਉੱਤੇ ਕੋਈ ਬੰਦਾ ਥੱਲੇ ਡਿੱਗ ਜੇ, ਨਹੀਂ ਹੋਇਆ ਸੀਗਾ। ਬਟ ਹੋ ਰਿਹਾ ਹੈ ਤੇ ਅਸੀਂ ਕਵਾਂਗੇ ਨਾ ਇਹ ਗੱਲ।
ਇਸ ਤੋਂ ਪਹਿਲਾਂ ਕਈ ਮੰਤਰੀ ਜਿਹੜੇ ਨੇ ਉਹ ਵੀ ਗ੍ਰਿਫਤਾਰ ਕੀਤੇ ਹੋਏ ਨੇ, ਉਹ ਜੇਲ੍ਹ ਦੇ ਵਿੱਚ ਨੇ। ਇਹ ਵੀ ਕਿਹਾ ਜਾ ਰਿਹਾ ਕਿ ਸਰਕਾਰ ਜੇਲ੍ਹ ਦੇ ਵਿੱਚੋਂ ਚੱਲ ਸਕਦੀ ਹੈ। ਉਹ ਕਹਿੰਦੇ ਵੀ ਨਜ਼ਰ ਆਏ ਸੀਗੇ, ਕਹਿੰਦੇ ਅਸੀਂ ਜੇਲ੍ਹ ਦੇ ਵਿੱਚੋਂ ਹੀ ਸਰਕਾਰ ਚਲਾ ਲਾਂਗੇ, ਤੇ ਹੁਣ ਜੇਲ੍ਹ ਦੇ ਵਿੱਚ ਜਾਣਗੇ। ਕੀ ਲੱਗਦਾ ਕਿ ਸਰਕਾਰ ਉੱਥੋਂ ਚੱਲਣੀ ਚਾਹੀਦੀ ਹੈ? ਅਗਰ ਕੋਈ ਕੰਮ ਹੋਣੇ ਆ ਲੋਕਾਂ ਦੇ, ਸਿਗਨੇਚਰ ਹੋਣੇ ਆ ਸੀਐਮ ਸਾਹਿਬ ਦੇ, ਤਾਂ ਉੱਥੋਂ ਹੋਣਗੇ। ਲੋਕ ਅਜੇ ਵੀ ਵਿਸ਼ਵਾਸ ਕਰਨਗੇ, ਅਗਲੀ ਵਾਰ ਫਿਰ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਉਣਗੇ?
ਵੇਖੋ, ਲੋਕੀ ਜਿਹੜੇ ਹੈ ਨਾ, ਉਹ ਕੰਮ ਨੂੰ ਦੇਖ ਕੇ ਵੋਟ ਪਾਉਂਦੇ ਨੇ। ਲੋਕੀ ਕਿਸੇ ਤੋਂ ਨਹੀਂ ਡਰਦੇ। ਲੋਕਤੰਤਰ ਦੇਸ਼ ਦੇ ਵਿੱਚ ਲੋਕਾਂ ਨੇ ਹਮੇਸ਼ਾ ਚੇਂਜਸ ਲੈ ਕੇ ਆਉਂਦੇ ਨੇ। ਇੱਥੇ ਕੋਈ ਪਰਮਾਨੈਂਟ ਨਹੀਂ ਰਿਹਾ। ਵੱਡੇ ਵੱਡੇ ਆਏ, ਚਲੇ ਗਏ, ਫਿਰ ਰਿਪੀਟ ਹੁੰਦੇ ਰਹਿੰਦੇ ਨੇ। ਇੱਥੇ ਕੋਈ ਕਹਿੰਦਾ ਸੀਗਾ ਬਾਦਲ ਸਾਹਿਬ ਨੂੰ ਨਹੀਂ ਕੋਈ ਹਰਾ ਸਕਦਾ, ਠੀਕ ਹੈ, ਇੱਕ ਟਾਈਮ ਸੀਗਾ, ਬਟ ਬਾਦਲ ਸਾਹਿਬ ਵੀ ਹਾਰੇ ਨੇ, ਰਾਈਟ? ਸੋ ਇਸ ਕਰਕੇ ਹਰ ਕੋਈ ਬੰਦਾ ਆਉਂਦਾ ਹੈ, ਜਾਂਦਾ ਆ। ਇਸ ਕਰਕੇ ਇੱਥੇ ਹੰਕਾਰ ਕਿਸੇ ਨੂੰ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਪੋਲਿਟਿਕਸ 'ਚ ਆਉਂਦੇ ਹੋ, ਕੰਮ ਕਰਾਉਣ ਵਾਸਤੇ ਆਉਂਦੇ ਹੋ ਲੋਕਾਂ ਦੇ, ਰਾਈਟ? ਪਰ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਪੋਲਿਟਿਕਸ ਨੂੰ ਇੱਕ ਬਿਜ਼ਨਸ ਬਣਾ ਲਿੱਤਾ ਗਿਆ ਹੈ। ਲੋਕੀ ਆਪਣੇ ਕਾਰੋਬਾਰ ਕਰਕੇ, ਪੈਸੇ ਵੰਡ ਕੇ, ਪੈਸੇ ਦਿਖਾ ਕੇ ਪੋਲਿਟਿਕਸ ਕਰਦੇ ਨੇ, ਜੋ ਕਿ ਰੋਂਗ ਆ। ਔਰ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ, ਜਿਵੇਂ ਪੰਜਾਬ ਦੇ ਵਿੱਚ ਅਸੀਂ ਚੇਂਜ ਦੇਖਿਆ ਐਰਕੀ, ਬਹੁਤ ਸਾਰੇ ਇਹੋ ਜਿਹੇ ਐਮਐਲਏ ਬਣੇ ਨੇ ਜਿਨ੍ਹਾਂ ਨੇ ਕੋਈ ਪੈਸਾ ਨਹੀਂ ਖਰਚਿਆ। ਐਂਡ ਇਹ ਪੰਜਾਬ ਦੇ ਵਿੱਚ ਚੇਂਜ ਆਇਆ ਹੈ ਕਿਸਾਨ ਅੰਦੋਲਨ ਤੋਂ ਬਾਅਦ, ਠੀਕ ਹੈ, ਔਰ ਲੋਕੀ ਅਵੇਅਰ ਹੋ ਗਏ ਨੇ। ਹੁਣ ਲੋਕਾਂ ਨੂੰ ਲੱਗੂਗਾ, ਇਹ ਗੱਲ ਆਮ ਆਦਮੀ ਪਾਰਟੀ ਦੇ ਲੀਡਰਸ ਵਾਸਤੇ ਵੀ ਮੈਂ ਕਹਿੰਦੀ ਹਾਂ, ਜੇ ਉਹਨਾਂ ਨੂੰ ਇਹ ਲੱਗ ਰਿਹਾ ਹੈ ਨਾ ਵੀ ਉਹ ਖੁਦ ਜਿੱਤੇ ਨੇ ਜਾਂ ਉਹਨਾਂ ਦੀ ਕੋਈ ਕ੍ਰੈਡੀਬਿਲਿਟੀ ਹੈਗੀ ਹੈ, ਉਹ ਇਸ ਵਾਰੀ ਸਾਰੇ ਇੱਕ ਚੇਂਜ ਦੇ ਵਿੱਚ ਜਿੱਤੇ ਨੇ। ਲੋਕੀ ਚੇਂਜ ਚਾਹੁੰਦੇ ਸੀਗੇ, ਇਸ ਕਰਕੇ ਜਿੱਤੇ ਨੇ। ਔਰ ਲੋਕੀ ਇਹਨਾਂ ਸਾਰਿਆਂ ਤੋਂ ਦੁਖੀ ਸੀਗੇ।
ਇਸ ਕਰਕੇ ਕਿਸੇ ਨੂੰ ਵੀ ਨਾ ਇਹ ਭੁਲੇਖਾ ਨਹੀਂ ਰੱਖਣਾ ਚਾਹੀਦਾ ਆਪਣੇ ਮਨ ਦੇ ਵਿੱਚ ਕਿ ਮੈਂ ਸਭ ਕੁਛ ਹਾਂ, ਮੈਂ ਕੁਛ ਨਹੀਂ ਹੈਗਾ। ਇਹ ਲੋਕਾਂ ਦਾ ਚੇਂਜ ਹੈ, ਲੋਕਾਂ ਨੇ ਚੇਂਜ ਲੈ ਕੇ ਆਂਦਾ, ਲੋਕਾਂ ਨੇ ਕਾਂਗਰਸ ਖਤਮ ਕੀਤੀ, ਲੋਕਾਂ ਨੇ ਅਕਾਲੀ ਖਤਮ ਕੀਤੇ ਜਾਂ ਲੋਕਾਂ ਨੇ ਆਮ ਆਦਮੀ ਪਾਰਟੀ ਲੈ ਕੇ ਆਂਦੀ। ਜੇ ਲੋਕਾਂ ਦਾ ਕੰਮ ਨਹੀਂ ਕੀਤਾ, ਲੋਕੀ ਆਮ ਆਦਮੀ ਪਾਰਟੀ ਨੂੰ ਵੀ ਖਤਮ ਕਰ ਸਕਦੇ ਹੈ। ਸੋ ਲੋਕਾਂ ਦੇ ਵਿੱਚ ਇਹ ਅਵੇਅਰਨੈਸ ਹੈਗੀ ਹੈ। ਇਸ ਕਰਕੇ ਆਪਾਂ ਨੂੰ ਪੋਲਿਟਿਕਸ 'ਚ ਜੇ ਆਪਾਂ ਆਉਂਦੇ ਹਾਂ ਜਾਂ ਆਪਾਂ ਲੋਕੀ ਸਾਨੂੰ ਉਹ ਨਵਾਜ਼ਦੇ ਨੇ ਇੱਜ਼ਤ, ਤੇ ਆਪਾਂ ਨੂੰ ਲੋਕਾਂ ਦੇ ਕੰਮ ਕਰਨੇ ਚਾਹੀਦੇ ਨੇ।
ਮੈਮ, ਹੁਣ ਇਲੈਕਸ਼ਨ ਵੀ ਆਇਆ, ਕੋਡ ਆਫ ਕੰਡਕਟ ਲੱਗਿਆ ਹੋਇਆ, ਕੀ ਲੱਗਦਾ ਕਿ ਹੁਣ 24 ਦੇ ਵਿੱਚ ਲੋਕਾਂ ਦਾ ਧਿਆਨ, ਕਿਉਂਕਿ ਜਿਵੇਂ ਤੁਸੀਂ Ram Mandir ਦਾ ਵੀ ਜ਼ਿਕਰ ਕਰ ਦਿੱਤਾ ਕਿ ਇਸ ਤਰੀਕੇ ਨਾਲ ਪੋਲਿਟਿਕਸ ਨਹੀਂ ਕਰਨੀ ਚਾਹੀਦੀ, ਲੋਕਾਂ ਦਾ ਧਿਆਨ ਤਾਂ ਫਿਰ ਜਾ ਰਿਹਾ। ਲੋਕ ਤਾਂ ਬੜਾ ਕਹਿ ਰਹੇ ਨੇ ਕਿ ਅਸੀਂ ਸਾਡੇ ਲਈ ਬਹੁਤ ਕੁਝ ਕੀਤਾ, ਸਾਡੇ ਲਈ ਗਰੰਟੀਆਂ ਸੀਗੀਆਂ ਉਹ ਪੂਰੀਆਂ ਹੋ ਗਈਆਂ, ਫਿਰ ਤਾਂ ਪੰਜਾਬ ਦੇ ਵਿੱਚ ਵੀ ਉਸੇ ਤਰੀਕੇ ਨਾਲ ਲੈ ਚੱਲੇਗੀ ਸਾਡੀ।
ਵੇਖੋ, ਰਾਈਟ now ਮੈਂ ਹਰ ਇੱਕ ਇਨਸਾਨ ਨੂੰ ਇੱਕੋ ਗੱਲ ਕਹਿਣਾ ਚਾਹੂੰਗੀ, ਭਾਵੇਂ ਉਹ BJP ਨੂੰ ਬਿਲੋਂਗ ਕਰਦਾ ਹੋਵੇ, ਆਮ ਆਦਮੀ ਪਾਰਟੀ ਨੂੰ ਕਰਦਾ ਹੋਵੇ, ਕਾਂਗਰਸ ਨੂੰ ਬਿਲੋਂਗ ਕਰਦਾ ਹੋਵੇ। ਵੇਖੋ, ਸਭ ਤੋਂ ਪਹਿਲਾਂ ਸਾਡਾ ਦੇਸ਼ ਹੈ ਸਾਡੇ ਵਾਸਤੇ ਔਰ ਸਭ ਤੋਂ ਪਹਿਲਾਂ ਸਾਡੇ ਵਾਸਤੇ ਸਾਡਾ ਲੋਕਤੰਤਰ ਆ, ਡੈਮੋਕ੍ਰੇਸੀ ਹੈ। ਡੈਮੋਕ੍ਰੇਸੀ ਤੋਂ ਉੱਤੇ ਕੁਛ ਨਹੀਂ, ਠੀਕ ਹੈ। ਔਰ ਇਸ ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਧਰਮ ਦੇ ਲੋਕ ਰਹਿੰਦੇ ਨੇ, ਹਰ ਇੱਕ ਜਾਤ ਪਾਤ ਦੇ ਲੋਕ ਰਹਿੰਦੇ ਨੇ, ਠੀਕ ਹੈ। ਔਰ ਸਾਡੇ ਕਨਸਟੀਟਿਊਸ਼ਨ ਆਫ ਇੰਡੀਆ ਦੇ ਵਿੱਚ ਸਾਰਿਆਂ ਨੂੰ ਰਿਸਪੈਕਟਫੁਲੀ ਟਰੀਟ ਕੀਤਾ ਗਿਆ ਹੈ। ਸੋ ਆਪਾਂ ਨੂੰ ਸਭ ਤੋਂ ਪਹਿਲਾਂ ਆਪਣਾ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੀਦਾ ਆ, ਆਪਣੇ ਲੋਕਤੰਤਰ ਨੂੰ ਬਚਾਉਣਾ ਚਾਹੀਦਾ ਆ, ਬਜਾਏ ਕਿ ਕਿਸੇ ਪਾਰਟੀ ਦੇ ਸਕੇ ਹੋਣਾ ਚਾਹੀਦਾ ਆ। ਆਪਾਂ ਨੂੰ ਇਹ ਵੇਖਣਾ ਚਾਹੀਦਾ ਕਿ ਆਪਣੇ ਲੋਕਤੰਤਰ, ਆਪਣੀ ਡੈਮੋਕ੍ਰੇਸੀ ਦੇ ਵਿੱਚ ਕਿਹੜੀ ਪਾਰਟੀ ਡਿਵੈਲਪਮੈਂਟ ਕਰ ਰਹੀ ਹੈ, ਕਿਹੜੀ ਨਹੀਂ ਕਰ ਰਹੀ ਹੈ। ਬਟ ਹਰ ਇੱਕ ਪਾਰਟੀ ਨੂੰ ਆਪਾਂ ਨੂੰ ਚੇਂਜ ਕਰਨਾ ਚਾਹੀਦਾ ਆ ਇੱਕ ਟਾਈਮ ਬਾਅਦ, ਸੋ that ਕਿ ਆਪਣਾ ਜਿਹੜਾ ਡੈਮੋਕ੍ਰੈਟਿਕ ਢਾਂਚਾ ਆ ਉਹ ਬਰਕਰਾਰ ਰਵੇ। ਅਦਰਵਾਈਜ਼ ਤੇ ਫਿਰ ਡਿਕਟੇਟਰਸ਼ਿਪ ਹੋ ਜੂਗੀ, ਡਿਕਟੇਟਰਸ਼ਿਪ ਹੋਈ ਤੇ ਫਿਰ ਤੁਹਾਨੂੰ ਪਤਾ ਉਹ ਕਿਸੇ ਵੀ ਕੰਟਰੀ ਵਾਸਤੇ ਸਹੀ ਨਹੀਂਗਾ।
ਜੀ, ਬਹੁਤ ਸ਼ੁਕਰੀਆ। ਮੈਮ ਸਾਡੇ ਨਾਲ ਸੀਗੇ, ਇਹਨਾਂ ਨੇ ਕਿਸੇ ਪਾਰਟੀ ਦੇ ਹੱਕ ਦੇ ਵਿੱਚ ਗੱਲ ਨਹੀਂ ਕੀਤੀ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਲੋਕਤੰਤਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, Arvind Kejriwal ਹੋਰਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਤਾਂ ਕਿਸਾਨਾਂ ਦੇ ਵਿੱਚ ਵੀ ਜਿਹੜਾ ਇਸ ਤਰੀਕੇ ਦੇ ਨਾਲ ਅਤਿਆਚਾਰ ਕੀਤਾ ਗਿਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਇਹਨਾਂ ਨੇ ਆਪਣਾ ਰੋਸ ਹੈ ਉਹ ਰੱਖਿਆ ਕਿ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਅਪੀਲ ਵੀ ਕੀਤੀ ਹੈ ਲੋਕਾਂ ਨੂੰ ਕਿ ਜਿਹੜਾ 24 ਦੇ ਇਲੈਕਸ਼ਨ ਨੇ ਉਹਨਾਂ ਦੇ ਵਿੱਚ ਖਾਸ ਤੌਰ ਤੇ ਧਿਆਨ ਰੱਖਿਓ ਕਿ ਅਸੀਂ ਕਿਹੜੀ ਪਾਰਟੀ ਨੂੰ ਲੈ ਕੇ ਆਉਣਾ, ਕਿਉਂਕਿ ਫਿਰ ਤੋਂ ਉਹ ਪਾਰਟੀ ਨਹੀਂ ਆਉਣੀ ਚਾਹੀਦੀ ਜਿਹੜੀ ਲੋਕਾਂ ਦੇ ਉੱਤੇ ਘਾਣ ਕਰ ਰਹੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੀ ਜਗਮੀਤ, ਧੰਨਵਾਦ।